ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਜੈ ਮਾਂ ਕੁਲਚਾ ਭੰਡਾਰ।
ਜੈ ਮਾਂ ਕੁਲਚਾ।
ਬਾਈ ਦਾ ਕੁਲਚਾ ਬਾਈ ਕੀ ਗੱਲ ਕਹਿਣ ਵਾਲੀ ਨਹੀਂ ਹੈ। ਬੰਦਾ ਵੀ ਖਾ ਕੇ ਨਾ, ਇੱਧਰ ਵੇਖੋ ਕਿਵੇਂ ਮਿਰਚ ਮਸਾਲੇ ਕਰਾਂ ਪਾ ਕੇ ਗੱਲਾਂ ਪਰੇ ਕਰੀ ਜਾਂਦਾ ਬਾਈ ਸਾਡਾ। ਬਾਈ ਦਾ ਤੁਹਾਨੂੰ ਨਾਮ ਹੀ ਦੱਸਦੇ ਆ, ਸਪੈਸ਼ਲ ਕੁਲਚਾ ਤਿਆਰ ਕਰਦਾ ਹੈ ਜੀ। ਹਰ ਇੱਕ ਹੀ ਗੋਭੀ ਵਾਲਾ, ਆਲੂ ਵਾਲਾ ਜੀ, ਸਾਰੀਆਂ ਹੀ ਮਿਕਸ ਮਿਕਸ ਆ। ਦੇਖੋ ਕ੍ਰੈ ਕਲਾਕਾਰੀ, ਤੁਹਾਨੂੰ ਹੁਣ ਕੁਲਚਾ ਖਵਾਇਆ ਜਾਂਦਾ, ਤੁਹਾਨੂੰ ਦੱਸਦੇ ਆ ਵੀ ਕੀ ਗੱਲਬਾਤ ਆ। ਬਾਈ ਜੀ, ਨਾਂ ਕੀ ਹੈ ਜੀ? ਕੀ?
ਨਾ ਆਪਣਾ ਮਿੱਟੂ ਬਾਈ।
ਬਿੱਟੂ ਭਾਜੀ ਹੈ। ਤੇ ਬਾਈ ਜੀ ਬਹੁਤ ਵਧੀਆ। ਹੋਰ ਕੀ ਕਹਿਣਾ ਚਾਹੁੰਦੇ ਆਪਣੇ ਗਾਹਕਾਂ ਨੂੰ ਵੀਰ ਜੀ? ਹਾਂਜੀ ਹਾਂਜੀ। ਆਂਦਾ ਵੀਰ ਜੀ, ਜਿਹੜਾ ਇੱਕ ਵਾਰ ਆਊ ਸੌ ਵਾਰ ਆਊ, ਕਿਉਂਕਿ ਪਤਾ ਲੱਗ ਜਾਂਦਾ, ਕਿਉਂਕਿ ਸਵਾਦ ਆ। ਦੇਖੋ ਕਰੈਨ ਮਸਾਲੇ ਮਸੂਲੇ ਪਾ ਕੇ ਵੀਰ ਨੇ ਵੱਟ ਕੱਢ ਦਿੱਤੇ ਆ। ਬਾਕੀ ਗਾਹਕਾਂ ਦੀ ਇੱਥੇ ਲਾਈਨ ਲੱਗੀ ਰਹਿੰਦੀ ਆ, ਤੁਹਾਨੂੰ ਅੰਦਰ ਵਿਖਾ ਦਿੰਦੇ ਆ ਜੀ। ਇੱਧਰ ਵੇਖੋ, ਜਿਹੜੇ ਕੁਲਚਿਆਂ ਦੇ ਸ਼ੌਕੀਨ ਆ ਵੀਰ ਜੀ, ਬਾਈ ਦੀ ਦੁਕਾਨ ਤੇ ਪਹੁੰਚੇ ਆ ਤੇ ਨਜ਼ਾਰਾ ਲੈ ਰਹੇ ਆ ਵੀਰ ਜੀ। ਸਭ ਕੁਲਚਾ ਖਾ ਰਹੇ ਆ ਵੀਰ ਜੀ। ਕੁਲਚਾ ਖਾਓਗੇ ਤੇ ਵਾਰ-ਵਾਰ ਆਓਗੇ ਜੀ। ਜੈ ਮਾਂ ਕੁਲਚਾ, ਵੀਰ ਦਾ ਨਾਮ ਹੈ ਬਿੱਟੂ ਕਮੇਟੀ। ਬਾਈ ਜੀ, ਮਾੜਾ ਜਿਹਾ ਐਡਰੈਸ ਦੱਸਿਆ ਜੇ, ਕਿਹੜੀ ਜਗ੍ਹਾ ਵਾ ਇਹ? ਹਾਂਜੀ।
ਪਾਲਕਾਂ ਬਾਜ਼ਾਰ।
ਪਾਲਕਾਂ ਬਾਜ਼ਾਰ ਜੀ। ਬਾਕੀ ਆਹ ਵੇਖੋ, ਕੋਆਪਰੇਟਿਵ ਬੈਂਕ ਦੇ ਨਾਲ ਹੀ ਆ ਜੀ।
ਕੋਆਪਰੇਟਿਵ ਬੈਂਕ।
ਬਾਕੀ ਆਹ ਦੇਖੋ, ਤੁਹਾਨੂੰ ਕਰਾਂ ਤੰਦੂਰ ਤੇ ਆਹ ਵੇਖੋ ਬਾਈ ਕਰਾਂ ਰਾੜ ਰਾੜ ਕੇ ਮਕਾਈ ਵਾਲੀ ਰੋਟੀ, ਹਰ ਇੱਕ ਸਿਸਟਮ ਬਾਕੀ ਤਸੱਲੀ ਕਰਾ ਦਿੰਦਾ ਬਿੱਟੂ ਭਾਜੀ। ਬਿੱਟੂ ਭਾਜੀ ਦਾ ਨਾਂ ਦੁਨੀਆ ਫੈਨ ਆ ਬਾਈ ਜੀ ਭਰਾ ਦੀ। ਬਾਕੀ ਐਨੂੰ ਦੇਖੋ, ਬਾਕੀ ਗੁਰਦਾਸ ਵੀਰ ਵੀ ਸਾਡਾ ਖਾਣ ਪਹੁੰਚਾ ਜੀ ਇੱਥੇ ਨਾਲ ਆ ਵੀਰ ਸਾਡਾ, ਕਿਉਂਕਿ ਦੁਕਾਨ ਫੁੱਲ ਆ ਅੰਦਰ। ਆਹ ਵੇਖ ਲਓ ਤੁਸੀਂ, ਮਾਂ ਕੁਲਚਾ ਭੰਡਾਰ। ਬਾਕੀ ਆ ਉੱਤੇ ਜਾਗਰਣ ਤੇ ਧਾਰਮਿਕ ਪ੍ਰੋਗਰਾਮ ਬੁੱਕ ਕਰਾਉਣ ਲਈ ਵੀ ਤੁਸੀਂ ਸੰਪਰਕ ਕਰ ਸਕਦੇ ਜੀ। ਬਾਈ ਦਾ ਨੰਬਰ ਉੱਤੇ ਦਿੱਤਾ ਹੋਇਆ ਹੈ ਜੀ। ਆਹ ਦੇਖੋ ਹਨਾ, ਆਲੂ ਵਾਲਾ ਕੁਲਚਾ, ਪਨੀਰ ਵਾਲਾ ਕੁਲਚਾ, ਦੇਸੀ ਘਿਓ ਵਾਲਾ ਕੁਲਚਾ ਤੇ ਡਰਾਈ ਫਰੂਟ ਕੁਲਚਾ, ਗੋਭੀ ਕੁਲਚਾ ਜੀ। ਕੁਲਚਿਆਂ ਦੇ ਤੁਹਾਨੂੰ ਨਾਮ ਹੀ ਦੱਸ ਦਿੰਦੇ ਆ ਜੀ। ਜਿਹੜੇ ਸ਼ੌਕੀਨ ਆ ਪਹੁੰਚੇ ਆ ਜੀ। ਗੱਲਾਂ ਕਾਹਦੀਆਂ, ਪਰੇ ਹੀ ਗੱਲਾਂ ਬਾਈ ਕਰਾਈ ਕਰਾਈ ਆਉਂਦਾ ਹੈ ਜੀ। ਠੀਕ ਹੈ ਜੀ, ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ। ਬਾਕੀ ਤੁਹਾਨੂੰ ਐਡਰੈਸ ਦੱਸਤਾ ਬਿੱਟੂ ਭਾਜੀ ਦਾ, ਤੇ ਜਰੂਰ ਕੁਲਚਾ ਖਾਓਗੇ ਤੇ ਵਾਰ-ਵਾਰ ਆਓਗੇ। ਤੇ ਬਾਕੀ ਆਹ ਦੇਖ ਲਓ ਸਾਹਮਣੇ ਕਰਾ ਭੀੜ ਲੱਗੀ ਪਈ ਆ ਤਰਨਤਾਰਨ ਸ਼ਹਿਰ ਦੇ ਵਿੱਚ ਜੀ, ਬਹੁਤ ਭਾਰੀ ਰਸ਼ ਆ ਜੀ। ਬਾਕੀ ਤੁਹਾਨੂੰ ਐਨੂੰ ਵੀ ਮਾਰ ਕੇ ਦਿਖਾ ਦਈਏ ਜੀ ਵੇਰਕਾ, ਬਾਕੀ ਅਮੁੱਲ।
ਅਮੁੱਲ ਦੀ ਟਿੱਕੀ, ਅਮੁੱਲ ਬਹੁਤ ਵਧੀਆ ਮੱਖਣ ਹੈ ਜੀ। ਕਰਾਇਆ ਗੱਲਾਂ ਬਾਤਾਂ ਕਰਾਈ ਆਉਂਦਾ ਜੀ। ਠੀਕ ਆ ਜੀ। ਬਾਕੀ ਆ ਤੁਸੀਂ ਦੇਖ ਲਓ, ਮਸਾਲਿਆਂ ਦੀਆਂ ਕਰਾਂ ਕੱਟ ਕੱਟ ਕੇ ਬਾਈ ਨੇ ਐ ਢੇਰ ਲਾਏ ਆ, ਗੰਢਾ, ਮਿਰਚ, ਪਿਆਜ਼, ਗੋਭੀ, ਹਰ ਇੱਕ ਹੀ ਚੀਜ਼। ਬਾਕੀ ਸਪੈਸ਼ਲ ਆ ਵੇਖੋ ਬਾਈ ਜਿਹੜੇ ਇਸ ਨਾਲ, ਜੇ ਕਿਤੇ ਮੰਨ ਕੇ ਚਲੋ ਜੇਬ 'ਚ ਪੈਸਾ ਨਹੀਂ ਹੈ ਨਾ, ਤੇ ਆ ਸਕੈਨਰ ਬਾਈ ਦਾ ਚੱਲਦਾ ਜੀ, ਗੂਗਲ ਪੇ, ਇੱਥੇ ਤੁਸੀਂ ਪੈਸਾ ਟ੍ਰਾਂਸਫਰ ਕਰ ਸਕਦੇ ਜੇ। ਠੀਕ ਹੈ ਜੀ ਵੀਰ ਜੀ, ਵਾਰ-ਵਾਰ ਆਓਗੇ ਜੇ। ਦੇਖੋ ਕਰਾਵੇ ਗਾਹਕਾਂ ਦੀ ਭੀੜ ਜੀ। ਵੀਡੀਓ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।